ਬਹੁਤ ਰਾਤ ਮੈਂ ਨਾ ਇੱਕ ਵਾਰ ਬਾਰਾਂ ਵਜੇ ਉੱਠ ਖੜ੍ਹਿਆ ਸੀ, ਕਿਸ਼ਤਾਂ ਵੀ ਕਿਵੇਂ ਹੁਣ ਪੰਜ ਤਰੀਕ ਤੱਕ ਆਉਂਦੀਆਂ, ਵੀ ਕਿਵੇਂ ਇਹਨਾਂ ਨੂੰ ਪੂਰੀਆਂ ਕਰੂੰਗਾ ਰਾਤ ਬਾਰਾਂ ਵਜੇ ਤੋਂ। ਚਾਰ ਸਾਲ ਹੋ ਗਏ ਪੰਜ ਇਹਨੂੰ ਪਏ, ਡਾਕਟਰ ਸਾਹਿਬਾਂ ਦੇ ਫੰਗਸ ਦਾ ਰੋਗ ਆ, ਉਹਨਾਂ ਦੇ ਵੀ ਕੋਈ ਮਤਲਬ ਨਹੀਂ, ਪੈਸਾ ਵੀ ਬਹੁਤ ਲਾਤਾ ਤੇ ਕਰਜ਼ਾ ਵੀ ਬਹੁਤ ਸਿਰ ਚੜ੍ਹ ਗਿਆ। ਐ ਨਹੀਂ ਵੀ ਕਿਉਂ ਜੋ ਬਿਮਾਰੀ ਆ ਘਰੇ।
ਕਿੰਨੇ ਚਿਰ ਤੋਂ ਗ੍ਰੰਥੀ ਸਿੰਘ ਦੀ ਡਿਊਟੀ ਨਿਭਾ ਰਹੇ ਹੋ?
ਪੱਚੀ ਸਾਲ ਹੋ ਗਏ।
ਕਿ ਇੱਕ ਇੱਥੇ ਹੋ ਗਈ, ਸਿਰ 'ਚ ਵੀ ਆ, ਤਿੰਨ ਸਿਰ 'ਚ ਆ, ਦੋ ਅੱਖਾਂ ਤੇ ਆ।
ਤੇ ਇਲਾਜ ਨਹੀਂ ਕਰਾਇਆ?
ਇਲਾਜ ਤਾਂ ਕਰਾਈ ਜਾਂਦੇ ਸੀਗੇ ਬਾਬਾ ਜੀ, ਹੁਣ ਤਾਂ ਦਵਾਈ ਨੂੰ ਵੀ ਪੈਸੇ ਔਖੇ ਹੋ ਜਾਂਦੇ ਆ।
ਤੰਗ ਕਰਦੇ ਆ ਕਿਸ਼ਤਾਂ ਵਾਲੇ?
ਬਹੁਤ ਕਰ
ਹਾਂਜੀ, ਮਤਲਬ ਉਹਦੀ ਫੀਸ ਹੁੰਦੀ ਆ, ਉਹਦੀ ਕਿਸ਼ਤ ਹੁੰਦੀ ਆ, ਸੇਮ ਸੇਮ ਦੇ ਨਹੀਂ ਹੁੰਦੀ ਮਤਲਬ ਮਤਲਬ ਡੈਡੀ ਨਾਲ ਅਸੀਂ ਪਾਠ ਕਰਵਾ ਲੈਂਦੇ ਹਾਂ ਜਾਂ ਫਿਰ ਪਿੰਡ 'ਚ ਕਿਸੇ ਤੋਂ ਲੈ ਕੇ ਬਾਅਦ 'ਚ ਵਾਪਸ ਕਰ ਦਿੰਦੇ ਹਾਂ ਹੌਲੀ ਹੌਲੀ।
ਹਟ ਜਾਣਾ ਬਾਬਾ ਜੀ, ਉਸ ਦਿਨਾਂ ਦੀ ਫੀਸ ਨਹੀਂ ਭਰੀ, ਭਰੀ ਵੀ ਨਹੀਂ ਜਾਣੀ ਸਾਤੋਂ। ਨਹੀਂ।
ਮੁਫਤ ਟਿਊਸ਼ਨ ਪੜ੍ਹਾਉਣੀ ਆ?
ਐਤਵਾਰ ਵਾਲੇ ਦਿਨ ਜਾਪ ਕਰਵਾਉਂਦੇ ਹੁੰਦੇ ਹਾਂ ਸਾਰੇ ਬੱਚਿਆਂ ਨੂੰ ਸੁਬਾਹ ਨੌ ਤੋਂ ਗਿਆਰਾਂ ਵਜੇ ਤੱਕ।